ਡਾ ਹਰਕੇਸ਼ ਸਿੰਘ ਸਿੱਧੂ ਦੀ ਪੁਸਤਕ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਛਿਆਸੀ, ਕਹਿਣੀ ਅਤੇ ਕਰਨੀ। ਜਿੱਥੇ ਕਹਿਣੀ ਕਰਨੀ ਇੱਕ ਨਾ ਹੋਵੇ, ਉੱਥੇ ਪੈਂਦੇ ਲੱਖ ਸਿਆਪੇ ਹੂ। ਜਦ ਪੁੱਤਰਾਂ ਨੂੰ ਸੇਧ ਨਹੀਂ ਮਿਲਦੀ, ਉਸ ਘਰ ਪੈਣ ਸਿਆਪੇ ਹੂ। ਤਿੰਨ ਫਰਵਰੀ ਦੋ ਹਜ਼ਾਰ ਚਾਰ ਦੀ ਗੱਲ ਹੈ। ਮੈਂ ਸਰਕਾਰੀ ਤੌਰ ਤੇ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਨਵੀਂ ਦਿੱਲੀ ਗਿਆ ਹੋਇਆ ਸੀ। ਇਹ ਕਾਨਫਰੰਸ ਭਾਰਤ ਸਰਕਾਰ ਦੇ ਪੇਂਡੂ ਵਿਕਾਸ ਅਤੇ ਜਲ ਸਪਲਾਈ ਵਿਭਾਗ ਵੱਲੋਂ ਉੱਤਰੀ ਰਾਜਾਂ ਵਿੱਚ ਪੇਂਡੂ ਖੇਤਰ ਦੇ ਲੋਕਾਂ ਲਈ ਪਾਣੀ ਮੁਹੱਈਆ ਕਰਨ ਸੰਬੰਧੀ ਆ ਰਹੀਆਂ ਔਕੜਾਂ ਤੇ ਚਾਲੂ ਸਕੀਮਾਂ ਬਾਰੇ ਸੀ। ਕਾਨਫਰੰਸ ਤੋਂ ਕੁਝ ਵਿਹਲ ਮਿਲਣ ਕਾਰਨ ਨਾਲ ਲੱਗਦੇ ਹੀ ਇੱਕ ਦਫ਼ਤਰ ਵਿੱਚ ਮੈਂ ਮਸਕਟ ਨਾਮ ਦੀ ਗੈਰ ਸਰਕਾਰੀ ਸੰਸਥਾ ਵੱਲੋਂ ਪਟਿਆਲੇ ਸ਼ਹਿਰ ਦੇ ਬਾਹਰਲੇ ਪਾਸੇ ਸਿਕਲੀਗਰ ਬਸਤੀ ਵਿੱਚ ਗਰੀਬ ਲੜਕੀਆਂ ਦੇ ਸਵੈ ਰੁਜ਼ਗਾਰ ਟ੍ਰੇਨਿੰਗ ਅਤੇ ਸਾਖਰਤਾ ਕਲਾਸਾਂ ਸੰਬੰਧੀ ਚੱਲ ਰਹੇ ਪ੍ਰੋਜੈਕਟ ਬਾਰੇ ਗ੍ਰਾਂਟ ਜਾਰੀ ਕਰਾਉਣ ਲਈ ਕਪਾਟ ਦੇ ਦਫ਼ਤਰ ਚਲਾ ਗਿਆ। ਉਹਨਾਂ ਦਿਨਾਂ ਵਿੱਚ ਮੇਰੇ ਇੱਕ ਦੋਸਤ ਇਨਕਮ ਟੈਕਸ ਅਧਿਕਾਰੀ ਜੋ ਪਟਿਆਲਾ ਤਾਇਨਾਤ ਸਨ, ਉਹ ਵੀ ਕਿਸੇ ਕੰਮ ਲਈ ਦਿੱਲੀ ਗਏ ਹੋਏ ਸਨ। ਜਦੋਂ ਮੈਂ ਫੋਨ ਕਰਕੇ ਉਹਨਾਂ ਦਾ ਪਤਾ ਕੀਤਾ ਤਾਂ ਪਤਾ ਚੱਲਿਆ ਕਿ ਉਹ ਸਾਥੋਂ ਬਹੁਤੀ ਦੂਰੀ ਤੇ ਨਹੀਂ ਸਨ। ਅਸਲ ਵਿੱਚ ਉਹ ਪੰਜਾਬ ਕੇਡਰ ਦੇ ਆਈ ਏ ਐਸ ਅਧਿਕਾਰੀ ਡਾਕਟਰ ਅਵਿਨਾਸ਼ ਸਿੰਘ ਛਤਵਾਲ ਦੇ ਦਫ਼ਤਰ ਵਿੱਚ ਸਾਡੇ ਨੇੜੇ ਹੀ ਬੈਠੇ ਸਨ। ਬਸ ਫੋਨ ਕਰਨ ਦੀ ਦੇਰ ਸੀ, ਉਹ ਵੀ ਮੇਰੇ ਕੋਲ ਹੀ ਕਪਾਟ ਦੇ ਦਫ਼ਤਰ ਵਿੱਚ ਪੁੱਜ ਗਏ, ਜਿੱਥੇ ਉਸ ਦੀ ਜਾਣ ਪਛਾਣ ਵਾਲਾ ਹੀ ਇੱਕ ਅਫਸਰ ਲੱਗਿਆ ਹੋਇਆ ਸੀ। ਮੇਰੇ ਦੋਸਤ ਨੇ ਮੈਨੂੰ ਉਸ ਅਫਸਰ ਨਾਲ ਮਿਲਾਇਆ ਜੋ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਚਲਾਏ ਜਾ ਰਹੇ ਪ੍ਰੋਜੈਕਟਾਂ ਨੂੰ ਗ੍ਰਾਂਟਾਂ ਜਾਰੀ ਕਰਨ ਨਾਲ ਸੰਬੰਧ ਰੱਖਦਾ ਸੀ। ਇਤਫਾਕ ਦੀ ਗੱਲ ਇਹ ਹੋਈ ਕਿ ਮੇਰੇ ਲਈ ਇਹ ਮੌਕਾ ਕਿਸੇ ਤੀਰਥ ਸਥਾਨ, ਧਾਰਮਿਕ ਸਥਾਨ ਦੇ ਦਰਸ਼ਨ ਕਰਨ ਤੇ ਮੱਕੇ ਮਦੀਨੇ ਦੇ ਹੱਜ ਬਰਾਬਰ ਸਾਬਤ ਹੋਇਆ। ਕਈ ਵਾਰ ਅਸੀਂ ਜਾਂਦੇ ਕੁਝ ਹੋਰ ਕੰਮ ਹੁੰਦੇ ਆ ਜਿਸ ਦੀ ਅਹਿਮੀਅਤ ਇੰਨੀ ਨਹੀਂ ਹੁੰਦੀ, ਪਰੰਤੂ ਪ੍ਰਾਪਤੀਆਂ ਉਸ ਤੋਂ ਕਈ ਗੁਣਾ ਵੱਧ ਹਾਸਲ ਕਰ ਲੈਂਦੇ ਹਾਂ। ਇਹ ਗਨੀਮਤ ਦੀ ਗੱਲ ਹੁੰਦੀ ਹੈ। ਸਾਡੇ ਨਾਲ ਵੀ ਕੁਝ ਅਜਿਹਾ ਹੀ ਵਾਪਰਿਆ। ਜਿਸ ਅਫਸਰ ਕੋਲ ਅਸੀਂ ਬੈਠੇ ਸੀ, ਉਸ ਦੇ ਕੋਲ ਇੱਕ ਪੈਂਤੀ ਚਾਲੀ ਕੁ ਸਾਲ ਦਾ ਨੌਜਵਾਨ ਬੈਠਾ ਚਾਹ ਪੀ ਰਿਹਾ ਸੀ, ਜੋ ਵੇਖਣ ਤੋਂ ਫਿਲਾਸਫਰ ਕਿਸਮ ਦਾ ਲੱਗਦਾ ਸੀ। ਉਸ ਦੇ ਮੋਢੇ ਵਿੱਚ ਇੱਕ ਕੱਪੜੇ ਦਾ ਤਣੀਆਂ ਵਾਲਾ ਝੋਲਾ ਸੀ। ਉਸ ਦੀਆਂ ਅੱਖਾਂ ਤੇ ਦੂਰ ਦੀ ਨਿਗਾਹ ਦੀਆਂ ਐਨਕਾਂ ਲੱਗੀਆਂ ਹੋਈਆਂ ਸਨ। ਦਾੜ੍ਹੀ ਦੀ ਹਜਾਮਤ ਕਰਨ ਦੀ ਬਜਾਏ ਕੱਟੀ ਹੋਈ ਸੀ। ਸਿਰ ਤੋਂ ਵੀ ਮੋਨਾ ਸੀ। ਜਦੋਂ ਮੇਰੇ ਦੋਸਤ ਨੇ ਮੇਰੀ ਜਾਣ ਪਛਾਣ ਉਸ ਕਪਾਟ ਦੇ ਅਧਿਕਾਰੀ ਨਾਲ ਕਰਵਾਈ ਤਾਂ ਉਸਨੇ ਮੇਰੇ ਲਈ ਕੁਝ ਜ਼ਿਆਦਾ ਹੀ ਵਿਸ਼ੇਸ਼ਣ ਵਰਤ ਦਿੱਤੇ। ਮੈਨੂੰ ਸੁਣਦੇ ਸੁਣਦੇ ਖੁਦ ਵੀ ਕੋਈ ਸ਼ਰਮ ਜਿਹੀ ਵੀ ਆਈ। ਜਦੋਂ ਤੁਹਾਡੀ ਤਾਰੀਫ ਤੁਹਾਡੇ ਸਾਹਮਣੇ ਹੀ ਕੋਈ ਕਰ ਰਿਹਾ ਹੋਵੇ ਤਾਂ ਅਜਿਹਾ ਹੋਣਾ ਸੁਭਾਵਿਕ ਹੁੰਦਾ ਹੈ। ਉਸਨੇ ਆਪਣੇ ਦੋਸਤ ਗੌਰਵ ਯਾਦਵ ਨੂੰ ਮੇਰੇ ਬਾਰੇ ਦੱਸਿਆ। ਇਹ ਪੰਜਾਬ ਦੇ ਸਿਵਲ ਸਰਵਿਸ ਦੇ ਸੀਨੀਅਰ ਅਫਸਰ ਡਾਕਟਰ ਹਰਕੇਸ਼ ਸਿੰਘ ਸਿੱਧੂ ਹਨ। ਆਈ ਏ ਐਸ ਵਿੱਚ ਆਉਣ ਹੀ ਵਾਲੇ ਹਨ। ਕਾਫੀ ਧੜੱਲੇਦਾਰ ਤੇ ਤਕੜੇ ਅਫਸਰ ਹਨ। ਇਹ ਗਰੀਬਾਂ, ਲੋੜਵੰਦਾਂ, ਸਾਹਿਤ ਅਤੇ ਕਲਾ ਪ੍ਰੇਮੀਆਂ ਦੀ ਮਦਦ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਹਨ। ਕਰਪਸ਼ਨ ਦੇ ਖਿਲਾਫ ਲੜਨ ਲਈ ਹਰ ਵੇਲੇ ਤਿਆਰ ਬਰ ਤਿਆਰ, ਨਿਹੰਗ ਸਿੰਘ ਵਾਂਗ ਜੂਝਣ ਲਈ ਤਤਪਰ ਰਹਿੰਦੇ ਆ। ਇਹ ਕਹਿਣੀ ਤੇ ਕਰਨੀ ਦੇ ਪੱਕੇ ਆ। ਇਹਨਾਂ ਦੀ ਇੱਕ ਸੁਸਾਇਟੀ ਹੈ ਜੋ ਮਸਕਟ ਯਾਨੀ Malwa Arts Sports Culture and Education Trust ਹੈ।
ਇਹ ਅੱਛੇ ਲਿਖਾਰੀ ਵੀ ਹਨ। ਇਹਨਾਂ ਦੀਆਂ ਲਿਖਤਾਂ ਵਿੱਚੋਂ ਇਹਨਾਂ ਦੇ ਸੁਭਾਅ ਤੇ ਸ਼ੈਲੀ ਦੀ ਝਲਕ ਪੈਂਦੀ ਹੈ। ਜੋ ਗੱਲਾਂ ਕਹਿੰਦੇ ਉਹੀ ਲਿਖਦੇ ਆ, ਉਹਨਾਂ ਦੇ ਹਾਣ ਦੇ ਹੋ ਕੇ ਵਿਚਰਦੇ ਆ। ਜੋ ਜੀਵਨ ਵਿੱਚ ਕਰਦੇ ਆ ਤੇ ਉਹ ਗੱਲਾਂ ਹੀ ਆਪਣੇ ਤਜਰਬੇ ਤੇ ਅਨੁਭਵ ਚੋਂ ਲਿਖਦੇ ਆ। ਜਦੋਂ ਉਹ ਨਾ ਹਟੇ ਤਾਂ ਮੈਨੂੰ ਵਿੱਚੋਂ ਹੀ ਕਹਿਣਾ ਪਿਆ, ਬਾਈ ਜੀ ਹੁਣ ਬਸ ਵੀ ਕਰੋ, ਇਹਨਾਂ ਦੀ ਗੱਲ ਸੁਣ ਲਓ। ਉਸਨੇ ਫਿਰ ਕਿਹਾ, ਭਾਜੀ ਮੈਂ ਕੋਈ ਮੱਖਣ ਤਾਂ ਨਹੀਂ ਲਾ ਰਿਹਾ, ਜੋ ਕਹਿ ਰਿਹਾ ਠੀਕ ਹੀ ਤਾਂ ਹੈ ਨਾ। ਜਿਹੜਾ ਆਦਮੀ ਦਾਰਸ਼ਨਿਕ ਤਬੀਅਤ ਦਾ ਨਜ਼ਰ ਆਉਂਦਾ ਸੀ ਉਹ ਸਭ ਧਿਆਨ ਨਾਲ ਸੁਣ ਰਿਹਾ ਸੀ ਤੇ ਟਿਕਟਿਕੀ ਲਾ ਕੇ ਮੇਰੇ ਵੱਲ ਵੇਖੀ ਜਾ ਰਿਹਾ ਸੀ। ਮੈਨੂੰ ਵੀ ਕੁਝ ਉਤਸੁਕਤਾ ਸੀ ਕਿ ਇਹ ਬੰਦਾ ਕੀ ਸੋਚੂ। ਇੱਕ ਪੰਜਾਬੀ ਆਪਣੇ ਨਾਲ ਦੇ ਬਾਰੇ ਦੀ ਤਾਰੀਫ ਕਰੀ ਜਾ ਰਿਹਾ ਹੈ। ਆਪੇ ਮੱਥਾ ਟੇਕਦੀ ਹਾਂ ਤੇ ਆਪੇ ਬੁੱਢ ਸੁਹਾਗਣ ਹੋਣ ਵਾਲੀ ਗੱਲ ਮੈਨੂੰ ਲੱਗ ਰਹੀ ਸੀ। ਗੌਰਵ ਯਾਦਵ ਕਪਾਟ ਦੇ ਅਧਿਕਾਰੀ ਨੇ ਬੜੀ ਖੁਸ਼ੀ ਮਹਿਸੂਸ ਕਰਦਿਆਂ ਸਾਡੀ ਜਾਣ ਪਛਾਣ ਉਸ ਦਾਰਸ਼ਨਿਕ ਸੂਰਤ ਵਾਲੇ ਸੱਜਣ ਨਾਲ ਕਰਾਉਂਦੇ ਦੱਸਿਆ, ਇਸ ਦਾ ਨਾਮ ਸ਼੍ਰੀ ਬੀ ਕੇ ਸ਼੍ਰੀਵਾਸਤਵਾ ਹੈ। ਇਹ ਸਾਬਕਾ ਆਈ ਏ ਐਸ ਅਧਿਕਾਰੀ ਹੈ। ਇੱਕ ਐਨ ਜੀ ਓ ਰਜਿਸਟਰ ਕਰਵਾ ਕੇ ਯੂਪੀ ਦੇ ਕਿਸੇ ਜ਼ਿਲ੍ਹੇ ਵਿੱਚ ਪੇਂਡੂ ਦਲਿਤ ਲੋਕਾਂ ਦੇ ਵਿਕਾਸ ਲਈ ਯਤਨਸ਼ੀਲ ਹੈ। ਮੈਨੂੰ ਇੰਨੀ ਗੱਲ ਸੁਣਨ ਸਾਰ ਅਚੰਭੀ ਜਿਹੀ ਲੱਗੀ ਜਿਵੇਂ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਹੋਵੇ। ਪੈਂਤੀ ਚਾਲੀ ਸਾਲ ਦੀ ਉਮਰ ਦਾ ਆਦਮੀ ਸਾਬਕਾ ਆਈ ਏ ਐਸ ਅਧਿਕਾਰੀ ਕਿਵੇਂ ਹੋ ਗਿਆ? ਰਿਟਾਇਰਡ ਤੋਂ ਜਾਪਦਾ ਹੀ ਨਹੀਂ ਸੀ। ਆਈ ਏ ਐਸ ਅਧਿਕਾਰੀ ਦੀ ਨੌਕਰੀ ਖੁੱਸ ਜਾਣੀ ਵੀ ਕਾਫੀ ਹੈਰਾਨੀਜਨਕ ਲੱਗਦੀ ਸੀ। ਮੈਂ ਉਸ ਦੀ ਗੱਲ ਵਿੱਚੋਂ ਹੀ ਟੋਕ ਕੇ ਕਿਹਾ, ਯਾਦਵ ਸਾਹਿਬ, ਸ਼੍ਰੀਵਾਸਤਵਾ ਸਾਹਿਬ ਸਾਬਕਾ ਆਈ ਏ ਐਸ ਅਧਿਕਾਰੀ ਕਿਵੇਂ ਹੋਏ? ਇਹ ਤਾਂ ਅਜੇ ਨੌਜਵਾਨ ਲੱਗਦੇ ਆ। ਥੋੜ੍ਹੀ ਜਿਹੀ ਗੱਲਬਾਤ ਕਰਦੇ ਹੋਏ ਸ਼੍ਰੀਵਾਸਤਵਾ ਵੀ ਸਾਡੇ ਨਾਲ ਖੁੱਲ੍ਹ ਗਿਆ। ਉਹ ਮੈਨੂੰ ਪੁੱਛਣ ਲੱਗਾ, ਸਰਦਾਰ ਜੀ ਤੁਸੀਂ ਹੱਥ ਵਿੱਚ ਖੁੰਡੀ ਕਿਉਂ ਫੜੀ ਹੈ? ਕੀ ਗੱਲ, ਕੋਈ ਐਕਸੀਡੈਂਟ ਹੋ ਗਿਆ ਸੀ? ਮੈਂ ਦੱਸਿਆ ਕਿ ਐਕਸੀਡੈਂਟ ਨਹੀਂ, ਪੰਗਾ ਲੈ ਲਿਆ ਸੀ, ਉਹ ਵੀ ਅੱਡੀਆਂ ਚੁੱਕ ਕੇ ਫਾਹਾ। ਬਸ ਫਿਰ ਉਸ ਦੀ ਸਜ਼ਾ ਭੁਗਤ ਰਿਹਾ। ਮੈਂ ਉਸ ਨੂੰ ਆਪਣੀ ਲੱਤ 'ਤੇ ਸੱਟ ਲੱਗਣ ਦੀ ਕਹਾਣੀ ਸੁਣਾਈ। ਮੈਂ ਉਸ ਨੂੰ ਦੱਸਿਆ ਕਿ ਇਹ ਮੇਰੇ ਸ਼ੌਕੀਆ ਆਪਰੇਸ਼ਨ ਦਾ ਨਤੀਜਾ ਹੈ, ਹੁਣ ਇੱਕ ਹੋਰ ਆਪਰੇਸ਼ਨ ਮਜਬੂਰਨ ਕਰਾਉਣਾ ਪੈਣਾ ਹੈ। ਉਹ ਮੇਰੇ ਨਾਲ ਕਾਫੀ ਦਿਲਚਸਪੀ ਲੈਣ ਲੱਗਿਆ। ਮੈਨੂੰ ਅਪਣੱਤ ਜ਼ਾਹਰ ਕਰਦੇ ਹੋਏ ਤੇ ਜ਼ਰੂਰ ਮਿਲਣ ਦਾ ਸੰਕੇਤ ਦਿੰਦੇ ਹੋਏ ਕਿਹਾ, ਸਰਦਾਰ ਜੀ ਅਸੀਂ ਤੁਹਾਡੇ ਪ੍ਰੋਜੈਕਟ ਵੇਖਣ ਲਈ ਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਪੰਜਾਬ ਆਵਾਂਗੇ। ਮੈਂ ਉਸ ਨੂੰ ਜੀ ਆਇਆਂ ਨੂੰ ਕਿਹਾ। ਸ਼੍ਰੀਵਾਸਤਵਾ ਨੇ ਮੈਨੂੰ ਇੱਕ ਹੋਰ ਅਚਨਚੇਤ ਸਵਾਲ ਕੀਤਾ, ਸਿੱਧੂ ਜੀ ਮੈਂ ਸੁਣਿਆ ਪੰਜਾਬ ਵਿੱਚ ਰਿਸ਼ਵਤਖੋਰੀ ਸਿਰੇ 'ਤੇ ਹੈ। ਉੱਥੇ ਅਫਸਰਸ਼ਾਹੀ ਤੇ ਪੋਲੀਟੀਸ਼ਨ ਦੋਵੇਂ ਗਠਬੰਧਨ ਬਣਾ ਕੇ ਰਿਸ਼ਵਤ ਖਾਂਦੇ ਆ। ਪੰਜਾਬ ਦੇ ਅਫਸਰ ਦੇਸ਼ ਭਰ ਦੇ ਅਮੀਰ ਵਪਾਰੀ ਲੋਕਾਂ ਨਾਲੋਂ ਵੀ ਅਮੀਰ ਆ। ਕੀ ਗੱਲ, ਤੁਹਾਡਾ ਦਾਅ ਨਹੀਂ ਲੱਗਿਆ ਜਾਂ ਕਿਧਰੇ ਇਸ ਸਿਧਾਂਤ ਨਾਲ ਜੁੜੇ ਹੋਣ ਕਰਕੇ ਤੁਸੀਂ ਇਸ ਤੋਂ ਬਚੇ ਹੋਏ ਹੋ? ਮੈਂ ਦੱਸਿਆ, ਇਸ ਵਿੱਚ ਮੇਰੇ ਨਾਲੋਂ ਵੱਧ ਯੋਗਦਾਨ ਮੇਰੇ ਨਾਨਾ ਜੀ ਦੇ ਆਦਰਸ਼ਮਈ ਜੀਵਨ ਅਤੇ ਪ੍ਰੇਰਨਾ ਦਾ, ਜਿਨ੍ਹਾਂ ਨੇ ਬਚਪਨ ਵਿੱਚ ਹੀ ਮੈਨੂੰ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਲਈ ਵਚਨਬੱਧ ਕੀਤਾ ਸੀ। ਥੋੜ੍ਹੀ ਦੇਰ ਗੱਲਾਂ ਕਰਕੇ ਸ਼੍ਰੀ ਬੀ ਕੇ ਵਾਸਤਵਾ ਕਾਹਲੀ ਵਿੱਚ ਹੋਣ ਦਾ ਤੇ ਫਿਰ ਮਿਲਣ ਦਾ ਵਾਅਦਾ ਕਰਕੇ ਚਲਾ ਗਿਆ। ਮੈਂ ਕਪਾਟ ਦੇ ਅਧਿਕਾਰੀ ਸ਼੍ਰੀ ਯਾਦਵ ਗੌਰਵ ਨੂੰ ਮਸਕਟ ਦੀ ਗ੍ਰਾਂਟ ਦੀ ਗੱਲ ਕਰਨੀ ਤਾਂ ਭੁੱਲ ਹੀ ਗਿਆ। ਬਸ ਸ਼੍ਰੀਵਾਸਤਵਾ ਬਾਰੇ ਪੂਰੀ ਜਾਣਕਾਰੀ ਲੈਣ ਲਈ ਉਤਾਵਲਾ ਹੋ ਗਿਆ। ਸ਼੍ਰੀ ਯਾਦਵ ਨੇ ਦੱਸਿਆ, ਸ਼੍ਰੀਵਾਸਤਵਾ ਅਜੋਕੇ ਭਾਰਤ ਵਰਸ਼ ਦੇ ਨੌਜਵਾਨਾਂ ਲਈ ਇੱਕ ਰੋਲ ਮਾਡਲ ਹੈ। ਉਹ ਇੱਕ ਜਨੂੰਨੀ ਆਦਮੀ ਹੈ। ਇਸ ਦਾ ਪਿਤਾ ਕੂੜਾ ਰਾਮ ਸ਼੍ਰੀਵਾਸਤਵਾ ਇਨਕਮ ਟੈਕਸ ਦਾ ਬਹੁਤ ਸੀਨੀਅਰ ਅਧਿਕਾਰੀ ਹੈ। ਇਹ ਉਸ ਦਾ ਇਕਲੌਤਾ ਪੁੱਤਰ ਹੈ।
ਪਰ ਪਿਤਾ ਨਾਲ ਸਿਧਾਂਤਕ ਭਿੰਨਤਾ ਹੋਣ ਕਾਰਨ ਨਹੀਂ ਨਿਭ ਸਕੀ। ਇਸ ਦੀ ਕਹਾਣੀ ਇੱਕ ਅਜਬ ਕਹਾਣੀ ਹੈ। ਕੂੜਾ ਰਾਮ ਸ਼੍ਰੀਵਾਸਤਵਾ ਪੜ੍ਹਨ ਨੂੰ ਬੜਾ ਹੁਸ਼ਿਆਰ ਸੀ, ਭਾਵੇਂ ਉਹ ਕਿਸੇ ਚੰਗੇ ਸਕੂਲ ਵਿੱਚ ਨਾ ਪੜ੍ਹ ਸਕਿਆ। ਆਪਣੀ ਮਿਹਨਤ ਦੇ ਬਲਬੂਤੇ ਨਾਲ ਉਹ ਭਾਰਤੀ ਮਾਲੀਆ ਸੇਵਾ ਦੇ ਉੱਨੀ ਸੌ ਪੈਂਹਠ ਬੈਚ ਵਿੱਚ ਭਰਤੀ ਹੋ ਗਿਆ ਸੀ। ਹੌਲੀ ਹੌਲੀ ਤਰੱਕੀ ਕਰਕੇ ਉਹ ਡਾਇਰੈਕਟ ਟੈਕਸ ਬੋਰਡ ਦੇ ਮੈਂਬਰ ਦੇ ਅਹੁਦੇ ਤੱਕ ਪੁੱਜ ਗਿਆ। ਭਾਵੇਂ ਪਹਿਲੀ ਜ਼ਿੰਦਗੀ ਉਸਨੇ ਤੰਗੀ ਤੇ ਤੁਰਸ਼ੀ ਵਾਲੀ ਵੇਖੀ, ਪਰ ਇਨਕਮ ਟੈਕਸ ਵਿੱਚ ਭਰਤੀ ਹੋ ਕੇ ਉਸ ਦਾ ਵਾਹ ਅਮੀਰ ਲੋਕਾਂ ਨਾਲ ਪੈਂਦਾ ਗਿਆ। ਉਸਨੇ ਗਰੀਬੀ ਹੰਢਾ ਵੇਖੀ ਸੀ, ਇਸ ਲਈ ਉਹ ਆਪਣੇ ਇਕਲੌਤੇ ਪੁੱਤਰ ਨੂੰ ਗਰੀਬੀ ਦੀ ਝੱਲ ਨਹੀਂ ਸੀ ਲੱਗਣ ਦੇਣੀ ਚਾਹੁੰਦਾ। ਗਰੀਬੀ ਉਸ ਦੇ ਲਈ ਪਿਛਲੇ ਜਨਮ ਦਾ ਭੁੱਲ ਜਾਣ ਵਾਲਾ ਸੁਪਨਾ ਸੀ। ਹੁਣ ਤਾਂ ਉਹ ਮਾਇਆ ਵਿੱਚ ਖੇਡ ਰਿਹਾ ਸੀ। ਕੂੜਾ ਰਾਮ ਦੇ ਆਪਣੇ ਇਕਲੌਤੇ ਲੜਕੇ ਨੂੰ ਮਸੂਰੀ ਸੇਂਟ ਜਾਰਜ ਕਾਨਵੈਂਟ ਸਕੂਲ ਤੋਂ ਸਿੱਧਾ ਦਿੱਲੀ ਦੀ ਆਈ I T ਨਾਮ ਦੀ ਪ੍ਰਸਿੱਧ ਸੰਸਥਾ ਵਿੱਚ ਦਾਖਲਾ ਮਿਲ ਗਿਆ। ਪਹਿਲੇ ਸਾਲ ਵਿੱਚ ਪਿਤਾ ਦੀ ਪੋਸਟਿੰਗ ਮੁੰਬਈ ਵਿੱਚ ਹੀ ਰਹੀ। ਇਸ ਉਪਰੰਤ ਜਦੋਂ ਪੁੱਤਰ ਆਈ I T the degree ਦੇ ਦੂਸਰੇ ਸਾਲ ਦੇ ਕੋਰਸ ਵਿੱਚ ਪੜ੍ਹਦਾ ਸੀ, ਪਿਤਾ ਦੀ ਤਰੱਕੀ ਹੋ ਗਈ ਸੀ। ਉਸ ਨੂੰ ਦਿੱਲੀ ਕਰ ਮੰਤਰਾਲਾ ਵਿੱਚ ਤਬਦੀਲ ਕਰ ਦਿੱਤਾ ਗਿਆ। ਹੁਣ ਉਸ ਦੀ ਬਦਲੀ ਦਿੱਲੀ ਤੋਂ ਬਾਹਰ ਨਹੀਂ ਹੋਣੀ ਸੀ। ਦਿੱਲੀ ਦੇ ਆਲੀਸ਼ਾਨ ਇਲਾਕੇ ਵਿੱਚ ਉਸ ਨੂੰ ਸਰਕਾਰੀ ਬੰਗਲਾ ਅਲਾਟ ਹੋ ਗਿਆ। ਹੁਣ ਪਿਤਾ ਦੀ ਇਹ ਸੋਚ ਸੀ ਕਿ ਉਸ ਦਾ ਪੁੱਤਰ ਵੀ ਮਾਪਿਆਂ ਦੀ ਛਾਂ ਹੇਠ ਰਹੇ ਤੇ ਪਰਿਵਾਰ ਸੁੱਖ ਆਰਾਮ ਦੀ ਜ਼ਿੰਦਗੀ ਬਸਰ ਕਰੇ। ਮੁੰਡਾ ਜੋ ਹੋਸਟਲਾਂ ਦੀਆਂ ਰੋਟੀਆਂ ਖਾ ਖਾ ਕੇ ਤੰਗ ਆ ਗਿਆ ਸੀ, ਘੱਟੋ ਘੱਟ ਹੁਣ ਘਰ ਦੀ ਪੱਕੀ ਰੋਟੀ ਖਾਵੇਗਾ। ਇੱਕ ਪਾਸੇ ਇਹ ਸੁਧਰਦੀ ਰੀਝ ਪ੍ਰਬਲ ਹੋ ਰਹੀ ਸੀ। ਮਾਂ ਵੀ ਬਹੁਤ ਖੁਸ਼ ਸੀ, ਜਿਸ ਦਾ ਇਕਲੌਤਾ ਲਾਇਕ ਪੁੱਤਰ ਉਸ ਦੀਆਂ ਅੱਖਾਂ ਸਾਹਮਣੇ ਰਹੇਗਾ। ਭਾਵੇਂ ਜਵਾਨੀ ਦੀ ਉਮਰ ਵਿੱਚ ਔਲਾਦ ਕਿੰਨੀ ਵੀ ਸਿਆਣੀ ਤੇ ਲਾਇਕ ਤੇ ਸਾਊ ਹੋਵੇ, ਪਰ ਫਿਰ ਵੀ ਮਾਪਿਆਂ ਦੇ ਮਨ ਤੇ ਬੋਝ ਹੀ ਰਹਿੰਦਾ ਕਿ ਕਿਧਰੇ ਮਾੜੀ ਸੰਗਤ ਵਿੱਚ ਨਾ ਪੈ ਜਾਵੇ। ਜਵਾਨੀ ਦੀ ਉਮਰ ਤਪਦੇ ਫੌਲਾਦ ਵਾਂਗ ਹੁੰਦੀ ਹੈ, ਜਿਸ ਤੇ ਮਾੜੀ ਜਿਹੀ ਸੱਟ ਲੱਗੇ ਬਸ ਉਸੇ ਪਾਸੇ ਹੀ ਢਲ ਜਾਂਦੀ ਹੈ। ਇਹ ਜਵਾਨੀ ਹੜ੍ਹਾਂ ਦੇ ਪਾਣੀ ਵਾਂਗ ਹੁੰਦੀ ਹੈ, ਪਤਾ ਨਹੀਂ ਕਦੋਂ ਕਿਸ ਪਾਸੇ ਵੱਲ ਉਲਾਰ ਹੋ ਜਾਵੇ, ਉਧਰ ਹੀ ਰੁੜ੍ਹ ਜਾਂਦੀ ਹੈ। ਦੇਖੋ ਹੋਣੀ ਘਟਨਾ ਚੱਕਰ ਕਿਵੇਂ ਕੱਟਦੀ ਹੈ। ਦੂਜੇ ਪਾਸੇ ਮਾਪੇ ਪੁੱਤਰ ਦੇ ਉਜਲੇ ਭਵਿੱਖ ਲਈ ਬਣਤ ਬਣਾ ਰਹੇ ਸਨ ਤੇ ਬੁਢਾਪੇ ਦੀ ਸੂਰਤ ਵਿੱਚ ਪੁੱਤਰ ਨੂੰ ਸਹਾਰੇ ਨਗੋਰੀ ਸਮਝਦੇ ਸਨ। ਪੁੱਤਰ ਦੇ ਖਿਆਲ ਆਈ I T ਵਿੱਚ ਹੀ ਰਹਿੰਦੇ ਹੋਏ ਜੇ ਐਨ ਯੂ ਦੇ ਹੋਸਟਲ ਦੇ ਸਾਥੀਆਂ ਦੀ ਸੰਗਤ ਨਾਲ ਮਾਰਕਸਵਾਦ, ਕਮਿਊਨਿਜ਼ਮ, ਇਨਕਲਾਬੀ ਲਹਿਰਾਂ ਦਾ ਇਤਿਹਾਸ, ਦਾਸ ਕੈਪੀਟਲ, ਲੈਨਿਨਵਾਦ ਅਤੇ ਮਾਓਵਾਦ ਨਾਲ ਜੁੜ ਜਾਂਦੇ ਹਨ ਤੇ ਉਹਨੇ ਇਹ ਸਾਰੇ ਪੜ੍ਹ ਲਏ। ਹੁਣ ਉਹ ਮਾਰਕਸਵਾਦ ਦੀ ਸ਼ਾਨ ਤੇ ਲੱਗ ਕੇ ਪੂਰਾ ਤਿੱਖਾ ਹੋ ਗਿਆ ਸੀ। ਪੂੰਜੀਵਾਦੀ, ਪਦਾਰਥਵਾਦੀ, ਆਧੁਨਿਕਵਾਦੀ ਤੇ ਪ੍ਰਗਤੀਵਾਦੀ ਸਾਰੇ ਸਿਧਾਂਤਾਂ ਨੂੰ ਉਹ ਆਪਣੇ ਬੁੱਧ ਵਿਵੇਕ ਦੀ ਕਸਵੱਟੀ ਤੇ ਤਰਕਮਈ ਢੰਗ ਨਾਲ ਮਾਪਦਾ ਸੀ। ਕਈ ਵਾਰੀ ਉਸ ਦੇ ਸਾਥੀ ਉਸ ਨੂੰ ਤੜਕਾ ਕੇ ਵੇਖਣ ਲਈ ਬੀਕੇ ਨੂੰ ਇਹ ਨਹੋਰਾ ਮਾਰਦੇ ਕਿ ਉਹ ਸਿਧਾਂਤਕ ਤੌਰ ਤੇ ਇਨਕਲਾਬੀ ਸੋਚ ਦੀ ਪੌੜੀ ਚੜ੍ਹ ਬੈਠਾ ਹੈ, ਪਰ ਪਿਛੋਕੜ ਤੇ ਜ਼ਿੰਦਗੀ ਦੀ ਚਾਲ ਢਾਲ ਰਜਵਾੜੇਸ਼ਾਹੀ ਤੇ ਜਗੀਰੂ ਤਰਜ਼ ਦੀ ਹੈ। ਉਸ ਦੇ ਪਿਤਾ ਅਮੀਰ ਆਦਮੀ ਹਨ, ਅਮੀਰੀ ਵਿੱਚ ਇਸ ਦਾ ਪਾਲਣ ਪੋਸ਼ਣ ਹੋਇਆ। ਇਸ ਵਿੱਚੋਂ ਇਨਕਲਾਬੀ ਸੋਚ ਦਾ ਧਾਰਨੀ ਹੁੰਦਾ, ਪਰ ਪੈਂਤੀ ਸਾਲਾਂ ਪਿੱਛੋਂ ਪਦਾਰਥਵਾਦ ਤੇ ਆਦਰਸ਼ਵਾਦ ਦੇ ਦਵੰਦ ਵਿੱਚ ਫਸ ਜਾਂਦਾ ਹੈ। ਉਹ ਨਹੀਂ ਜਾਣਦੇ ਸਨ ਕਿ ਕਈ ਵਾਰੀ ਸ਼ੌਕ ਪਾਲਦੇ ਪਾਲਦੇ ਇਨਸਾਨ ਇੱਕ ਐਸੇ ਮੁਕਾਮ ਤੇ ਪੁੱਜ ਜਾਂਦਾ ਹੈ ਜਿੱਥੋਂ ਵਾਪਸੀ ਦਾ ਕੋਈ ਰਸਤਾ ਨਹੀਂ ਰਹਿ ਜਾਂਦਾ।
ਫਿਰ ਅੱਗੇ ਅੱਗੇ ਹੀ ਚੱਲਦਾ ਹੈ। ਇਹੋ ਗੱਲ ਸ਼੍ਰੀ ਬੀਕੇ ਤੇ ਪੂਰੀ ਤਰ੍ਹਾਂ ਢੁਕਦੀ ਸੀ। ਹੋਸਟਲ ਵਿੱਚ ਉਸ ਨੂੰ ਵਧੇਰੇ ਵਿਦਿਆਰਥੀ ਤੇ ਦੋਸਤ ਬੀਕੇ ਕਰਕੇ ਹੀ ਜਾਣਦੇ ਸਨ। ਦਿੱਲੀ ਵਿੱਚ ਪੂਰੀ ਤਰ੍ਹਾਂ ਮਕਾਨ ਸਜਾਉਣ ਉਪਰੰਤ ਉਸ ਦੇ ਪਿਤਾ ਨੇ ਪੁੱਤਰ ਨੂੰ ਹੋਸਟਲ ਵਿੱਚੋਂ ਸਮਾਨ ਚੁੱਕ ਕੇ ਸਰਕਾਰੀ ਬੰਗਲੇ ਸ਼ਿਫਟ ਕਰਨ ਨੂੰ ਕਿਹਾ। ਮਾਂ ਤੇ ਪਿਓ ਨੂੰ ਪੁੱਤਰ ਦੀ ਮਮਤਾ ਜਾਗਣ ਲੱਗੀ। ਇਹ ਕੋਈ ਅਣਹੋਣੀ ਨਹੀਂ ਸੀ, ਬਲਕਿ ਇੱਕ ਸੁਭਾਵਿਕ ਕਿਰਿਆ ਸੀ। ਪਰ ਜੋ ਘਟਨਾ ਚੱਕਰ ਘਟ ਰਿਹਾ ਸੀ ਉਹ ਅਸਾਧਾਰਨ ਸੀ। ਪੁੱਤਰ ਨੇ ਪਿਤਾ ਨੂੰ ਹੋਸਟਲ ਛੱਡਣ ਤੋਂ ਕੁਝ ਬੇਰੁਖੀ ਜ਼ਾਹਿਰ ਕੀਤੀ। ਉਹ ਆਪਣੇ ਦੋਸਤਾਂ ਨਾਲੋਂ ਵੱਖ ਨਹੀਂ ਹੋਣਾ ਚਾਹੁੰਦਾ ਸੀ। ਇਸ ਕਰਕੇ ਨਹੀਂ ਕਿ ਮੁੰਡਾ ਕਿਸੇ ਬੁਰੀ ਸੰਗਤ ਵਿੱਚ ਪੈ ਗਿਆ ਸੀ ਜਾਂ ਮਾਂ-ਪਿਓ ਨਾਲ ਸਨੇਹ ਨਹੀਂ ਰੱਖਦਾ ਸੀ, ਪਰ ਮਸਲਾ ਇਹ ਸੀ ਕਿ ਪੁੱਤਰ ਪਿਓ ਦੀ ਕਾਲੇ ਧਨ ਦੀ ਕਮਾਈ ਵਿੱਚ ਭਾਗੀਦਾਰ ਨਹੀਂ ਬਣਨਾ ਚਾਹੁੰਦਾ ਸੀ। ਬੀਕੇ ਦਾ ਪਿਤਾ ਉਸ ਦੀ ਜੀਵਨ ਸ਼ੈਲੀ ਤੋਂ ਫਿਕਰਮੰਦ ਸੀ। ਪਿਤਾ ਨੇ ਪੁੱਤਰ ਨੂੰ ਹੋਸਟਲ ਤੋਂ ਸਮਾਨ ਚੁੱਕ ਕੇ ਘਰ ਪਰਤਣ ਲਈ ਜ਼ੋਰ ਪਾਇਆ ਤਾਂ ਪੁੱਤਰ ਨੇ ਅੱਗੋਂ ਬੜਾ ਅਜੀਬ ਕਿਸਮ ਦਾ ਸਵਾਲ ਕੀਤਾ, ਪਿਤਾ ਜੀ, ਕੀ ਤੁਸੀਂ ਰਿਸ਼ਵਤ ਖਾਂਦੇ ਹੋ? ਤੇਰਾ ਕੀ ਮਤਲਬ ਹੈ? ਮੈਂ ਤੇਰਾ ਪਿਤਾ ਹਾਂ, ਮੁਲਜ਼ਮ ਨਹੀਂ। ਅਜੇ ਤੈਨੂੰ ਇਹ ਸਵਾਲ ਪੁੱਛਣ ਦਾ ਅਧਿਕਾਰ ਹੀ ਨਹੀਂ। ਮੈਂ ਤੇਰੀ ਪਰਵਰਿਸ਼ ਕਰਦਾ ਹਾਂ, ਅਸੀਂ ਤੈਨੂੰ ਜੰਮਿਆ, ਪਾਲਣ ਪੋਸ਼ਣ ਕੀਤਾ ਹੈ, ਤੂੰ ਕੀ ਗੱਲ ਕਰਦਾ ਪਿਆ? ਪੁੱਤਰ ਨੇ ਪਿਤਾ ਨੂੰ ਕਿਹਾ। ਜੋਸ਼ ਵਿੱਚ ਆਉਣ ਦੀ ਬਜਾਏ ਸ਼ਾਂਤ ਰਹਿ ਕੇ ਜਵਾਬ ਦਿਓ। ਪਰ ਪਿਤਾ ਕਿਵੇਂ ਆਪਣੇ ਅੱਲ੍ਹੜ ਪੁੱਤਰ ਤੋਂ ਅਜਿਹੇ ਸਵਾਲ ਦੀ ਆਸ ਰੱਖ ਸਕਦਾ ਸੀ? ਇਹ ਤਾਂ ਉਲਟੀ ਗੰਗਾ ਬੁਹੇ ਨੂੰ ਜਾਣ ਵਾਲੀ ਗੱਲ ਸੀ। ਅਕਸਰ ਇਸ ਉਮਰ ਵਿੱਚ ਲੜਕੇ ਪਿਤਾ ਕੋਲੋਂ ਮੋਟਰਸਾਈਕਲ ਜਾਂ ਕਾਰ ਦੀ ਮੰਗ ਕਰਦੇ ਹਨ, ਪਾਕਟ ਮਨੀ ਮੰਗਦੇ ਹਨ, ਹੋਰ ਗੁਲਛਰੇ ਉਡਾਉਣ ਲਈ ਉਤਾਵਲੇ ਹੁੰਦੇ ਹਨ, ਆਪਣੇ ਮਾਪਿਆਂ ਦੀ ਅਮੀਰੀ ਦਾ ਅਕਸਰ ਵੱਧ ਅੰਦਾਜ਼ਾ ਲਾਉਂਦੇ ਹਨ। ਇਹ ਬੰਦਾ ਸਧਾਰਨ ਨਹੀਂ ਤੇ ਨਾ ਹੀ ਸਧਾਰਨ ਗੱਲ ਕਰਦਾ। ਖੈਰ, ਕੂੜਾ ਰਾਮ ਸ਼੍ਰੀਵਾਸਤਵ ਨੇ ਪੁੱਤਰ ਵੱਲੋਂ ਜ਼ੋਰ ਪਾਉਣ ਤੇ ਸਾਫ਼-ਸਾਫ਼ ਦੱਸ ਦਿੱਤਾ, ਹਾਂ ਬੇਟਾ, ਮੈਂ ਰਿਸ਼ਵਤ ਖਾਂਦਾ ਹਾਂ, ਤੇਰੀ ਪੜ੍ਹਾਈ, ਪਾਲਣ ਪੋਸ਼ਣ ਤੇ ਜ਼ਿੰਦਗੀ ਦਾ ਉਜਲਾ ਭਵਿੱਖ ਵੇਖਣ ਲਈ ਇਹ ਕਰਦਾ। ਬੀਕੇ ਬੋਲਿਆ, ਅੱਛਾ ਪਿਤਾ ਜੀ, ਫਿਰ ਇਹ ਦੱਸੋ, ਭਾਰਤ ਵਿੱਚ ਜਿਹੜੇ ਸੌ ਕਰੋੜ ਲੋਕ ਆ, ਜਿਨ੍ਹਾਂ ਦੇ ਮਾਪੇ ਅਫਸਰ ਵੀ ਨਹੀਂ, ਰਿਸ਼ਵਤ ਦਾ ਸਕੋਪ ਵੀ ਨਹੀਂ, ਉਹ ਆਪਣੇ ਬੱਚਿਆਂ ਦਾ ਭਵਿੱਖ ਕਿਵੇਂ ਬਣਾਉਣਗੇ? ਕੀ ਤੁਸੀਂ ਇੱਕ ਲੜਕੇ ਦੀ ਪੜ੍ਹਾਈ ਤੇ ਪਾਲਣ ਪੋਸ਼ਣ ਦਾ ਖਰਚਾ ਵੀ ਨਹੀਂ ਝੱਲ ਸਕਦੇ? ਅੱਛਾ, ਜੇ ਇਹ ਗੱਲ ਹੈ ਤਾਂ ਅੱਜ ਤੋਂ ਮੈਂ ਤੁਹਾਡੇ ਕੋਲੋਂ ਆਪਣੀ ਪੜ੍ਹਾਈ ਤੇ ਹੋਸਟਲ ਦਾ ਖਰਚਾ ਨਹੀਂ ਲੈਂਦਾ। ਮੈਂ ਟਿਊਸ਼ਨਾਂ ਪੜ੍ਹਾਵਾਂਗਾ ਜਾਂ ਹੋਰ ਕੰਮ ਕਰਾਂਗਾ। ਮੈਂ ਹੁਣ ਅਠਾਰਾਂ ਸਾਲਾਂ ਦਾ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਖਤਮ, ਪਰ ਤੁਸੀਂ ਇਹ ਵਾਅਦਾ ਕਰੋ ਕਿ ਅੱਗੇ ਤੋਂ ਮੇਰੀ ਖਾਤਰ ਰਿਸ਼ਵਤ ਨਹੀਂ ਲਓਗੇ। ਪਿਤਾ ਨੂੰ ਇਹ ਸਭ ਕੁਝ ਜੋ ਪੁੱਤਰ ਵੱਲੋਂ ਭਾਸ਼ਣ ਦੇ ਰੂਪ ਵਿੱਚ ਕਿਹਾ ਗਿਆ ਅੱਛਾ ਨਾ ਲੱਗਾ। ਉਹ ਸੱਚਮੁੱਚ ਹੀ ਅੰਦਰੋਂ ਹਿੱਲ ਗਿਆ ਸੀ। ਪਿਓ ਨੂੰ ਹੁਣ ਇਉਂ ਲੱਗ ਰਿਹਾ ਸੀ ਜਿਵੇਂ ਉਹ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਦੇ ਸਾਹਮਣੇ ਤਰੇਲੋ ਤਰੇਲੀ ਹੋ ਰਿਹਾ ਹੋਵੇ। ਉਹ ਨਿਰੁੱਤਰ ਸੀ। ਪੁੱਤਰ ਫਿਰ ਪਿਤਾ ਕੋਲੋਂ ਵਾਅਦਾ ਮੰਗਦਾ ਸੀ। ਪੁੱਤਰ ਨੇ ਗੱਲ ਇੱਕ ਦੋ ਵਾਰ ਦੁਹਰਾਈ। ਜਦੋਂ ਇਹ ਮਹਿਸੂਸ ਕੀਤਾ ਕਿ ਉਸ ਦਾ ਪਿਤਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ, ਜਿਸ ਦਾ ਸੰਕੇਤ ਇਹ ਨਿਕਲਦਾ ਸੀ ਕਿ ਪਿਤਾ ਆਪਣਾ ਰੰਗ ਢੰਗ ਤੇ ਤੌਰ ਤਰੀਕਾ ਬਦਲਣਾ ਨਹੀਂ ਚਾਹੁੰਦਾ ਸੀ, ਪੁੱਤਰ ਨੇ ਆਖਰੀ ਸਵਾਲ ਵਿੱਚ ਹੀ ਜਵਾਬ ਦੇ ਦਿੱਤਾ, ਪਿਤਾ ਜੀ, ਜੇਕਰ ਤੁਸੀਂ ਕੁਝ ਨਹੀਂ ਕਹਿੰਦੇ, ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਤੁਹਾਨੂੰ ਪੁੱਤਰ ਨਹੀਂ, ਧਨ ਦੌਲਤ ਚਾਹੀਦਾ। ਅੱਛਾ, ਫਿਰ ਤੁਹਾਨੂੰ ਧਨ ਦੌਲਤ ਮੁਬਾਰਕ। ਮੈਂ ਅੱਜ ਤੋਂ ਬਾਅਦ ਘਰ ਨਹੀਂ ਆਉਣਾ। ਮੈਨੂੰ ਅਫਸੋਸ ਹੈ ਕਿ ਮੈਂ ਭ੍ਰਿਸ਼ਟ ਪਿਓ ਦਾ ਪੁੱਤਰ ਹਾਂ। ਮੈਂ ਇਸ ਸਮਾਜ ਤੋਂ ਭ੍ਰਿਸ਼ਟਾਚਾਰੀ ਦਾ ਕਲੰਕ ਲਾਹੁਣ ਲਈ ਯਤਨਸ਼ੀਲ ਹੋਵਾਂਗਾ।
ਆਪਣੇ ਪੈਰਾਂ ਤੇ ਆਪ ਖੜ੍ਹਾ ਹੋਵਾਂਗਾ। ਤੁਸੀਂ ਆਪਣੀ ਦੌਲਤ ਨਾਲ ਆਨੰਦ ਮਾਣੋ। ਅੱਛਾ, ਖੁਦਾ ਹਾਫਿਜ਼। ਇੰਨਾ ਕਹਿ ਕੇ ਪੁੱਤਰ ਨੇ ਪਿਤਾ ਕੋਲੋਂ ਅਲਵਿਦਾ ਲਈ। ਮਾਤਾ ਦੇ ਚਰਨ ਸਪਰਸ਼ ਕਰਕੇ ਭਰੇ ਮਨ ਨਾਲ ਘਰੋਂ ਨਿਕਲ ਗਿਆ। ਉਸ ਵੇਲੇ ਕੌਣ ਜਾਣਦਾ ਸੀ ਕਿ ਇਹ ਬਾਲਕ ਗੌਤਮ ਤੋਂ ਬੁੱਧ ਬਣਨ ਲਈ ਸੱਚ ਦੀ ਖੋਜ ਲਈ ਘਰੋਂ ਨਿਕਲਿਆ ਜਾਂ ਆਦਰਸ਼ਵਾਦ ਦੇ ਘੋੜੇ ਤੇ ਸਵਾਰ ਹੋ ਗਿਆ। ਸ਼੍ਰੀ ਬੀ ਕੇ ਸ਼੍ਰੀਵਾਸਤਵਾ ਆਪਣੀ ਧੁਨ ਦਾ ਪੱਕਾ ਤੇ ਸਿਰੜ ਵਾਲਾ ਹੋ ਨਿਬੜਿਆ। ਉਸਨੇ ਆਪਣੇ ਪਿਤਾ ਨਾਲ ਜੋ ਵਾਰਤਾਲਾਪ ਹੋਈ ਉਹ ਹੋਸਟਲ ਵਿੱਚ ਆਪਣੇ ਦੋਸਤਾਂ ਨੂੰ ਸੁਣਾਈ, ਜਿਹੜੇ ਉਸ ਨੂੰ ਰੋਜ਼ ਨਿਹੋਰਾ ਮਾਰਦੇ ਸਨ। ਉਹਨਾਂ ਨੇ ਉਸ ਨੂੰ ਪਿੱਛੋਂ ਰਾਂਝੇ ਦੀਆਂ ਭਰਜਾਈਆਂ ਵਾਂਗ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਲਕੀਰ ਦਾ ਫਕੀਰ ਹੋ ਗਿਆ ਜਾਪਦਾ ਸੀ। ਉਸਦੇ ਸਾਥੀ ਕਹਿਣ ਲੱਗੇ, ਭਾਰਤ ਦੇਸ਼ ਵਿੱਚ ਆਦਰਸ਼ਵਾਦ ਅਮਲ ਵਿੱਚ ਲਿਆਉਣਾ ਕਠਿਨ ਹੈ। ਮਾਰਕਸਵਾਦੀ ਸੋਚ ਦਾ ਮਤਲਬ ਘਰ ਫੂਕ ਤਮਾਸ਼ਾ ਵੇਖਣ ਵਾਲੀ ਗੱਲ ਹੈ। ਬੀ ਕੇ ਹੁਣ ਕੁਝ ਕਰਨ ਤੇ ਮਰਨ ਲਈ ਧਾਰ ਬੈਠਾ ਸੀ। ਉਸ ਦੇ ਦਿਲ ਦਿਮਾਗ ਵਿੱਚ ਇੱਕ ਗੱਲ ਵਸ ਗਈ ਸੀ ਕਿ ਸਮਾਜਿਕ ਤਬਦੀਲੀ ਲਿਆਉਣ ਵਾਲੇ ਇਨਸਾਨ ਨੂੰ ਪਹਿਲਾਂ ਖੁਦ ਕਹਿਣੀ ਤੇ ਕਰਨੀ ਦਾ ਪੱਕਾ ਹੋਣਾ ਜ਼ਰੂਰੀ ਹੈ। ਉਹ ਆਪਣੇ ਦੋਸਤਾਂ ਨਾਲ ਬਹਿਸ ਕਰਦਾ ਕਿ ਰਾਤ ਨੂੰ ਮੀਟ ਮੁਰਗੇ ਨਾਲ ਢਿੱਡ ਭਰ ਕੇ ਸ਼ਰਾਬ ਦਾ ਦੌਰ ਚਲਾ ਕੇ ਸਵੇਰੇ ਕਿਸੇ ਭੁੱਖੇ ਆਦਮੀ ਦੇ ਪੇਟ ਭਰਨ ਲਈ ਪ੍ਰਚਾਰ ਕਰਨ ਨਾਲ ਆਪਣੇ ਆਪ ਨਾਲ ਤੇ ਆਪਣੀ ਆਤਮਾ ਨਾਲ ਧਰੋਹ ਕਰਨਾ ਹੁੰਦਾ ਹੈ। ਇਹ ਫੋਕੇ ਨਾਅਰੇ ਤੇ ਫੋਕੀਆਂ ਗੱਲਾਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰ ਸਕਦੀਆਂ। ਪ੍ਰਚਾਰਕ, ਅਧਿਆਪਕ, ਲੋਕ ਨੇਤਾ ਤੇ ਸਰਕਾਰੀ ਅਫਸਰ ਦਾ ਆਪਣੀ ਕਹਿਣੀ ਤੇ ਕਰਨੀ ਦੇ ਹਾਣ ਦਾ ਹੋਣਾ ਜ਼ਰੂਰੀ ਹੈ। ਜੇਕਰ ਉਸਦੇ ਕਥਨ ਤੇ ਵਿਵਹਾਰ ਵਿੱਚ ਅੰਤਰ ਹੈ ਤਾਂ ਲੋਕ ਉਸ ਨੂੰ ਧੁਤਕਾਰਦੇ ਰਹਿਣਗੇ, ਉਸ ਨੂੰ ਥੂ ਥੂ ਕਰਨਗੇ। ਸਾਡੇ ਸਮਾਜ, ਰਾਜਨੀਤੀ, ਧਰਮ ਅਤੇ ਪ੍ਰਸ਼ਾਸਨ ਦਾ ਸਭ ਤੋਂ ਵੱਡਾ ਇਹੋ ਦੁਖਾਂਤ ਹੈ ਕਿ ਆਗੂ ਭਾਸ਼ਣ ਅਤੇ ਪ੍ਰਚਾਰ ਲੋਕਾਂ ਦੇ ਸੁਧਾਰ ਲਈ ਦਿੰਦੇ ਹਨ, ਪਰ ਉਸ ਤੇ ਪਹਿਰਾ ਨਹੀਂ ਦਿੰਦੇ। ਨਿੱਜੀ ਸੋਚ ਭ੍ਰਿਸ਼ਟ ਹੈ, ਪਰ ਸਮਾਜ ਨੂੰ ਸਵੱਛ ਹੋਣ ਦਾ ਪ੍ਰਚਾਰ ਕਰਕੇ ਸਵੱਛਤਾ ਦੇ ਰਸਤੇ ਤੋਰਨਾ ਚਾਹੁੰਦੇ ਹਨ, ਜੋ ਹਰਗਿਜ਼ ਨਹੀਂ ਹੋ ਸਕਦਾ। ਬੀਕੇ ਲਈ ਹੁਣ ਘਰ ਚੋਂ ਨਿਕਲ ਕੇ ਹੋਸਟਲ ਤੇ ਪੜ੍ਹਾਈ ਦਾ ਖਰਚਾ ਪੂਰਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਪਰ ਭਾਈ ਵੀਰ ਸਿੰਘ ਜੀ ਦੇ ਕਥਨ ਸੀਨੇ ਖਿੱਚ ਜਿਨ੍ਹਾਂ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ ਅਨੁਸਾਰ ਬੀਕੇ ਨੇ ਆਪਣੇ ਦੋਸਤਾਂ ਦੀ ਮਦਦ ਨਾਲ ਟਿਊਸ਼ਨਾਂ ਪੜ੍ਹਾਉਣਾ, ਰਾਤ ਨੂੰ ਹੋਰ ਵੀ ਕਈ ਛੋਟੀਆਂ-ਮੋਟੀਆਂ ਨੌਕਰੀਆਂ ਕੀਤੀਆਂ। ਉਸਨੇ ਅੱਛੇ ਦਰਜੇ ਵਿੱਚ ਆਈ I T ਚੋਂ ਇਲੈਕਟ੍ਰੋਨਿਕਸ ਦੀ ਡਿਗਰੀ ਕਰ ਲਈ। ਹੁਣ ਉਹ ਆਈ ਏ ਐਸ ਦੀ ਤਿਆਰੀ ਵਿੱਚ ਜੁਟ ਗਿਆ। ਪਹਿਲੇ ਯਤਨ ਵਿੱਚ ਉਹ ਆਈ ਏ ਐਸ ਦੇ ਕੇਡਰ ਵਿੱਚ ਸਿਲੈਕਟ ਹੋ ਗਿਆ। ਉਸਨੇ ਸੱਤ ਅੱਠ ਸਾਲ ਨੌਕਰੀ ਕੀਤੀ, ਅਣਖ ਅਤੇ ਆਦਰਸ਼ਵਾਦੀ ਢੰਗ ਨਾਲ। ਕਿਸੇ ਤੋਂ ਕਿਸੇ ਵੀ ਮਸਲੇ ਤੇ ਉਸਨੇ ਕਦੇ ਉਂਗਲ ਨਹੀਂ ਉਠਾਉਣ ਦਿੱਤੀ। ਆਪਣੀਆਂ ਵਾਸ਼ਨਾਵਾਂ ਤੇ ਇੱਛਾਵਾਂ ਤੇ ਕਾਬੂ ਰੱਖਿਆ। ਉਸ ਨੂੰ ਇਸ ਨੌਕਰੀ ਤੇ ਪੁੱਜ ਕੇ ਵੀ ਆਪਣੀ ਮੰਜ਼ਿਲ ਦੀ ਪ੍ਰਾਪਤੀ, ਜੋ ਉਸਨੇ ਸੀਨੇ ਵਿੱਚ ਠਾਣ ਰੱਖੀ ਸੀ, ਪੂਰੀ ਨਾ ਹੁੰਦੀ ਮਹਿਸੂਸ ਕੀਤੀ। ਉਸ ਦੀ ਭਾਰਤ ਸਰਕਾਰ ਵੱਲੋਂ ਅਮਰੀਕਾ ਵਿੱਚ ਉੱਚ ਸਿੱਖਿਆ ਲਈ ਸਿਲੈਕਸ਼ਨ ਹੋਈ। ਇੱਕ ਸਾਲ ਦੀ ਪੜ੍ਹਾਈ ਕਰਕੇ ਬੀਕੇ ਨੇ ਵਰਲਡ ਬੈਂਕ ਵਿੱਚ ਵਾਸ਼ਿੰਗਟਨ ਡੀ ਸੀ ਵਿੱਚ ਨੌਕਰੀ ਕਰ ਲਈ। ਚੰਗੀ ਮਿਹਨਤ ਕਰਕੇ ਚੋਖੀ ਰਾਸ਼ੀ ਕਮਾਈ। ਬੀਕੇ ਨੇ ਆਈ ਏ ਐਸ ਦੀ ਨੌਕਰੀ ਤੋਂ ਅਸਤੀਫਾ ਦੇ ਕੇ ਯੂਪੀ ਵਿੱਚ ਪੇਂਡੂ ਦਲਿਤ ਵਰਗ ਦੀਆਂ ਔਰਤਾਂ ਤੇ ਗਰੀਬ ਬੱਚਿਆਂ ਦੀ ਪੜ੍ਹਾਈ, ਸਵੈ ਰੁਜ਼ਗਾਰ ਤੇ ਵਸੇਬੇ ਲਈ ਇੱਕ ਗੈਰ ਸਰਕਾਰੀ ਸੰਸਥਾ ਐਨ ਜੀ ਓ ਸਥਾਪਿਤ ਕਰ ਲਈ।
ਹੁਣ ਇਸ ਖੇਤਰ ਵਿੱਚ ਆਪਣਾ ਤਨ ਮਨ ਧਨ ਨਿਛਾਵਰ ਕਰਕੇ ਉਹ ਪ੍ਰਤੀਬੱਧਤਾ ਨਾਲ ਜੁੜਿਆ ਹੋਇਆ ਹੈ। ਲੋਕ ਉਸ ਦੇ ਦੀਵਾਨੇ ਹਨ। ਉਹ ਆਪਣੇ ਆਦਰਸ਼ ਤੇ ਕਾਇਮ ਹੈ, ਕਹਿਣੀ ਤੇ ਕਰਨੀ ਦਾ ਪੂਰਾ ਹੈ। ਉਹ ਦਿਨ ਦੂਰ ਨਹੀਂ ਜਦੋਂ ਬੀਕੇ ਨਵੀਂ ਨੌਜਵਾਨ ਪੀੜ੍ਹੀ ਲਈ ਨਵੀਂ ਮਿਸਾਲ ਪੈਦਾ ਕਰੇਗਾ। ਉਹ ਸਮਾਜਿਕ ਚੇਤਨਾ ਤੇ ਆਰਥਿਕ ਨਿਰਭਰਤਾ ਲਿਆਉਣ ਲਈ ਵਚਨਬੱਧ ਹੈ। ਉਸ ਨੂੰ ਆਪਣੇ ਮਿਸ਼ਨ ਤੇ ਚੱਲਣ ਵਿੱਚ ਸੰਤੁਸ਼ਟੀ ਮਿਲ ਰਹੀ ਹੈ। ਸਾਡੇ ਮੁਲਕ ਦੀ ਭ੍ਰਿਸ਼ਟਾਚਾਰੀ, ਬੇਈਮਾਨੀ ਤੇ ਗੈਰ ਕਾਨੂੰਨੀ ਧੰਦਿਆਂ ਵਿੱਚ ਵਿਸ਼ਵ ਪੱਧਰ ਤੇ ਬੜੀ ਬਦਨਾਮੀ ਹੈ, ਪਰ ਇਸ ਮੁਲਕ ਵਿੱਚ ਹੀ ਕਈ ਅਜਿਹੇ ਸੱਜਣ ਵੀ ਹਨ ਜਿਨ੍ਹਾਂ ਦੀ ਸਹੁੰ ਖਾਧੀ ਜਾ ਸਕਦੀ ਹੈ, ਜਿਨ੍ਹਾਂ ਤੇ ਸਾਨੂੰ ਤੇ ਭਾਰਤ ਮਾਤਾ ਨੂੰ ਮਾਣ ਹੈ। ਕੌਮਾਂ ਅਜਿਹੇ ਪੁਰਸ਼ਾਂ ਦੇ ਸਹਾਰੇ ਹੀ ਪਲਦੀਆਂ ਹਨ ਜੋ ਕੌਮਾਂ ਦੀ ਤਕਦੀਰ ਬਦਲਣ ਲਈ ਮੋਢੀ ਬਣ ਕੇ ਨਿੱਤਰਦੇ ਹਨ। ਜਦੋਂ ਕਿਸੇ ਸਿਧਾਂਤ ਨੇ ਵਿਕਾਸ ਕਰਨਾ ਹੁੰਦਾ, ਉਸ ਤੇ ਅਮਲ ਕਰਨ ਵਾਲੇ ਲੋਕ ਯਤਨਸ਼ੀਲ ਹੋ ਜਾਂਦੇ ਹਨ, ਤਾਂ ਉਹ ਸਹੀ ਰਸਤੇ ਪੈ ਕੇ ਉਸਾਰੂ ਨਤੀਜੇ ਲੈ ਆਉਂਦੇ ਹਨ। ਫਿਰ ਲੋਕ ਲਹਿਰ ਬਣ ਕੇ ਉੱਭਰਦੀ ਹੈ, ਜਿਸ ਨੂੰ ਕੋਈ ਢਾਹੂ ਤਾਕਤ ਰੋਕ ਨਹੀਂ ਸਕਦੀ। ਆਸ ਹੈ ਉਹ ਦਿਨ ਹੁਣ ਦੂਰ ਨਹੀਂ। ਆਦਰਸ਼ਵਾਦੀ ਕਦੇ ਵੀ ਸਧਾਰਨ ਮਨੁੱਖ ਨਹੀਂ ਹੁੰਦੇ, ਉਹ ਸਧਾਰਨ ਹੋ ਹੀ ਨਹੀਂ ਸਕਦੇ, ਕਿਉਂਕਿ ਅਜੋਕੇ ਯੁੱਗ ਵਿੱਚ ਅਠਾਨਵੇਂ ਫੀਸਦ ਲੋਕ ਖੁਦਗਰਜ਼, ਮੌਕਾ ਪ੍ਰਸਤ, ਪੂੰਜੀਵਾਦੀ ਤੇ ਪਦਾਰਥਵਾਦੀ ਸੋਚ ਦੀ ਜਕੜ ਵਿੱਚ ਹਨ। ਉਹਨਾਂ ਦੀਆਂ ਹਰਕਤਾਂ, ਸੁਭਾਅ, ਸੋਚ ਅਤੇ ਵਿਚਰਨੀ ਵਿੱਚ ਕਾਫੀ ਸਮਾਨਤਾ ਹੈ। ਭਲਾ ਸੋਚੋ, ਦੋ ਫੀਸਦ ਲੋਕ ਕਿਧਰੇ ਵਿਰਲੇ ਆਪਣੇ ਦਿਲ ਵਿੱਚ ਮਨੁੱਖਤਾ, ਸਮਾਜ ਅਤੇ ਇਨਸਾਨੀਅਤ ਲਈ ਕੁਝ ਕਰਨ ਤੇ ਮਨ ਦੀ ਠਾਣ ਕੇ ਬੈਠੇ ਹੋਣ, ਉਹਨਾਂ ਨੂੰ ਸਧਾਰਨ ਯਾਨੀ ਨਾਰਮਲ ਆਦਮੀ ਕੌਣ ਆਖੂ? ਕਈ ਉਹਨਾਂ ਨੂੰ ਪਾਗਲ, ਮੂਰਖ, ਵੱਡੇ ਆਦਰਸ਼ਵਾਦੀ, ਸਭਿਆਵਾਦੀ, ਹਰੀਸ਼ ਚੰਦਰ ਦੇ ਤੇ ਗੁਰੂ ਨਾਨਕ ਦੇ ਸ਼ਰੀਕ ਕਹਿ ਕੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰਨਗੇ। ਕਈ ਉਹਨਾਂ ਨੂੰ ਦੁਨੀਆਦਾਰੀ ਤੋਂ ਅਣਜਾਣ ਤੇ ਹਵਾ ਵਿੱਚ ਗੱਲਾਂ ਕਰਨ ਵਾਲੇ ਹੋਣ ਦਾ ਫਤਵਾ ਦੇਣਗੇ। ਭਾਵੇਂ ਰਾਜਨੀਤੀ, ਸਰਕਾਰੀ ਨੌਕਰੀ ਜਾਂ ਵਪਾਰ ਆਦਿ ਕੋਈ ਵੀ ਧੰਦਾ ਹੋਵੇ, ਕਾਮਯਾਬੀ ਲਈ ਸਿਆਣੇ ਇਹੋ ਸਮਝਦੇ ਹਨ ਕਿ ਜਿਹੜਾ ਆਦਮੀ ਵਿਚਕਾਰਲੀ ਗਤੀ ਦੀ ਪਹੁੰਚ ਲੈ ਕੇ ਚੱਲਦਾ ਹੈ, ਉਹੀ ਸਫਲ ਬੰਦਾ ਜਾਣਿਆ ਜਾਂਦਾ ਹੈ। ਮੂਹਰਲੀ ਕਤਾਰ ਵਾਲੇ ਲੋਕ ਅਕਸਰ ਖਤਰਿਆਂ ਦਾ ਸ਼ਿਕਾਰ ਹੁੰਦੇ ਹਨ, ਪਿਛਲੀ ਕਤਾਰ ਵਾਲੇ ਮੌਕਿਆਂ ਤੋਂ ਵਾਂਝੇ ਰਹਿ ਜਾਂਦੇ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।